ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਗਤ ਸੇਵਕ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਤੋਂ ਪਹਿਲਾਂ ਇੱਕ ਖਬਰ ਚਲਾ ਕੇ ਹਟਿਆ ਸੀ ਈ ਰਿਕਸ਼ਾ ਵਾਲਿਆਂ ਦੀ, ਤੇ ਹੁਣ ਮੈਂ ਖਬਰ ਬਣਾਉਣ ਲੱਗਾ ਮਿੰਨੀ ਬੱਸ ਆਪਰੇਟਰਾਂ ਦੀ, ਜਿਹੜਾ ਇਹਨਾਂ ਦਾ ਆਪਸ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜਾ ਬਾਘਾ ਪੁਰਾਣਾ ਦੇ ਝਗੜਾ ਚੱਲ ਰਿਹਾ ਹੈਗਾ। ਝਗੜਾ ਹੈਗਾ ਜਿਵੇਂ ਬੱਸਾਂ ਵਾਲੇ ਦਾ ਕਹਿਣਾ ਹੈਗਾ ਵੀ ਜਿਹੜੇ ਅਸੀਂ ਪਰਮਿਟ ਤੇ ਹੋਰ ਜਿਹੜਾ ਟੈਕਸ ਵਗੈਰਾ ਭਰਦੇ ਹੈਗੇ ਆ, ਤੇ ਪਰ ਜਿੰਨੀ ਸਾਨੂੰ ਆਮਦਨ ਹੋਣੀ ਚਾਹੀਦੀ ਹੈ, ਪੈਸਾ ਆਉਣਾ ਚਾਹੀਦਾ, ਉਹ ਨਹੀਂ ਆ ਰਿਹਾ ਤੇ ਜਿਹੜਾ ਖਰਚੇ ਸਾਨੂੰ ਕੋਲੋਂ ਪੈ ਰਹੇ ਆ। ਦੂਜੇ ਪਾਸੇ ਈ ਰਿਕਸ਼ਾ ਵਾਲੇ ਕਹਿੰਦੇ ਵੀ ਸਾਡੇ ਕੋਲੇ ਜਿਹੜਾ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਾਪੀਆਂ ਬਣ ਗਈਆਂ, ਉਹਨਾਂ ਦਾ 5 ਕਿਲੋਮੀਟਰ ਦੇ ਘੇਰੇ ਦੇ ਵਿੱਚ ਅਸੀਂ ਆਪਦਾ ਜਿਹੜਾ ਕਾਰੋਬਾਰ ਕਰ ਸਕਦੇ ਹਾਂ। ਪਰ ਕਈ ਚੀਜ਼ਾਂ ਦਾ ਫਰਕ ਵੀ ਹੈਗਾ। ਪਰ ਅਸੀਂ ਮਿੰਨੀ ਬੱਸ ਆਪਰੇਟਰਾਂ ਵਾਲਿਆਂ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਪੁੱਛਾਂਗੇ ਵੀ ਜਿਹੜੀ ਸਾਰੀ ਕਹਾਣੀ ਹੈਗੀ ਆ ਉਹ ਕੀ ਹੈ ਤੇ ਕਿਉਂ ਸਾਰਾ ਰੌਲਾ ਪੈ ਰਿਹਾ ਹੈ, ਵੀ ਸਰਕਾਰ ਦਾ ਕੀ ਕਹਿਣਾ ਹੈਗਾ ਇਹਦੇ ਸੰਬੰਧ ਦੇ ਵਿੱਚ, ਸਰਕਾਰ ਰੋਕੂਗੀ, ਕਿਸ ਤਰੀਕੇ ਰੋਕੂਗੀ, ਕਿੰਨਾ ਉਹਨਾਂ ਨੂੰ ਸਮਾਂ ਦੇਊ, ਕਿਸ ਤਰੀਕੇ ਚੱਲੂ। ਜਿਹੜਾ ਤੁਹਾਡੇ ਤੇ ਅੱਜ ਆਰੋਪ ਲਾਏ ਆ ਈ ਰਿਕਸ਼ਾ ਵਾਲਿਆਂ ਨੇ, ਉਹ ਕਹਿੰਦੇ ਵੀ ਸਾਨੂੰ ਤੁਸੀਂ ਚੱਲਣ ਨਹੀਂ ਦਿੰਦੇ ਕਿ ਵੀ ਸਾਡੇ ਕੋਲ ਕਾਪੀਆਂ ਬਣੀਆਂ, ਵੀ ਅਸੀਂ ਬਾਘਾ ਪੁਰਾਣਾ ਤੋਂ ਨਿਗਾਹਾਂ ਤੱਕ ਜਿਹੜੀਆਂ ਸਵਾਰੀਆਂ ਚੱਕਣੀਆਂ ਹੈਗੀਆਂ, ਜਦੋਂ ਅਸੀਂ ਸਵਾਰੀਆਂ ਲੈ ਕੇ ਜਾਂਦੇ ਆ ਤਾਂ ਤੁਸੀਂ ਮਤਲਬ ਉਹਨਾਂ ਨਾਲ ਧੱਕਾ ਕਰਦੇ ਹੋ, ਸਾਰਾ ਕੁਝ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ Jagat Sewak ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਖਬਰ ਲੈਣ ਆਏ ਆ। ਇਹ ਜਿਹੜੇ ਆਟੋ ਰਿਕਸ਼ੇ ਵਾਲੇ ਆ, ਈ ਰਿਕਸ਼ੇ ਵਾਲੇ ਆ, ਦੇਖੋ ਹੈ ਤਾਂ ਸਾਡੇ ਭਰਾ ਹੀ, ਕਿਉਂਕਿ ਅਸੀਂ ਵੀ ਟਰਾਂਸਪੋਰਟ ਦਾ ਕੰਮ ਕਰਦੇ ਹਾਂ ਤੇ ਇਹ ਵੀ ਟਰਾਂਸਪੋਰਟ ਦਾ ਕੰਮ ਹੀ ਕਰਦੇ ਆ। ਪਰ ਜੇਕਰ ਅਸੀਂ ਇੱਕ ਦੂਜੇ ਦੀ ਰੋਟੀ ਨੂੰ ਪਵਾਂਗੇ ਤੇ ਨਾ ਤਾਂ ਇਹ ਰੋਟੀ ਖਾ ਸਕਦੇ ਤੇ ਨਾ ਹੀ ਅਸੀਂ ਖਾ ਸਕਦੇ। ਮੰਨ ਕੇ ਚੱਲੋ ਵੀ ਸਰਕਾਰ ਨੇ ਸਾਨੂੰ ਮਿੰਨੀ ਬੱਸ ਦਾ 25 ਕਿਲੋਮੀਟਰ ਦਾ ਪਰਮਿਟ ਦਿੱਤਾ, ਅਸੀਂ 25 ਕਿਲੋਮੀਟਰ ਹੀ ਜਾ ਸਕਦੇ ਹਾਂ। ਅਸੀਂ ਇਹ ਤਾਂ ਹੈ ਨਹੀਂ ਵੀ ਮੰਨ ਕੇ ਚੱਲੋ ਬਾਘੇ ਪੁਰਾਣੇ ਤੋਂ ਮੁੱਦਕੀ ਤੱਕ ਸਾਡਾ ਪਰਮਿਟ ਆ, ਅਸੀਂ ਇਹ ਤਾਂ ਹੈ ਨਹੀਂ ਵੀ ਮੁੱਦਕੀਓਂ ਫਰੀਦਕੋਟ ਨੂੰ ਖਿੱਚ ਦਿਆਂਗੇ, ਜਿਹੜੀ ਗਾਂਹ ਬੱਸ ਚੱਲਦੀ ਉਹ ਸਾਨੂੰ ਰੋਕੂਗੀ ਹੀ, ਕਿਉਂਕਿ ਸਰਕਾਰ ਨੇ ਮੁੱਦਕੀ ਤੋਂ ਫਰੀਦਕੋਟ ਨੂੰ ਕਿਸੇ ਹੋਰ ਨੂੰ ਪਰਮਿਟ ਦਿੱਤਾ।
ਨਹੀਂ, ਜਿਵੇਂ ਉਹ ਕਹਿੰਦੇ ਵੀ ਤੁਸੀਂ ਪਰਮਿਟ ਦੀ ਗੱਲ ਦੱਸੀ ਹੈਗੀ ਆ, ਉਹ ਕਹਿੰਦੇ ਸਾਡੇ ਕੋਲ ਵੀ 5 ਕਿਲੋਮੀਟਰ ਤੱਕ ਹੈਗਾ, ਬਾਕੀ ਸਰਕਾਰ ਦਾ ਉਹ ਕਹਿੰਦੇ ਬਿਆਨ ਆਇਆ ਜੀ ਅਸੀਂ 8 ਕਿਲੋਮੀਟਰ ਤੱਕ ਜਾ ਸਕਦੇ ਹੈਗੇ ਆ। ਇਹ ਤੁਹਾਨੂੰ ਇਹ 'ਚ ਕਿੰਨੀ ਸੱਚਾਈ ਲੱਗਦੀ ਹੈ?
ਦੇਖੋ ਜੀ, ਜਿਹੜਾ ਬਿਆਨ ਹੁੰਦਾ, ਬਿਆਨ ਤਾਂ ਕੋਈ ਵੀ ਦੇ ਦਿੰਦਾ, ਕੁਝ ਵੀ ਹੈ। ਜਿੰਨਾ ਚਿਰ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਓਨਾ ਚਿਰ ਕਿਸੇ ਵੀ ਬਿਆਨ ਨੂੰ ਅਸੀਂ ਅਸਲੀਅਤ ਨਹੀਂ ਮੰਨੀ ਜਾਂਦੀ ਕਿ ਜਦੋਂ ਕਿਸੇ ਚੀਜ਼ ਦਾ ਕੋਈ ਨੋਟੀਫਿਕੇਸ਼ਨ ਜਾਰੀ ਹੁੰਦਾ ਤਾਂ ਹੀ ਉਦੋਂ ਬਾਅਦ ਹੀ ਉਹਦੀ ਅਸਲੀਅਤ ਮੰਨੀ ਜਾਂਦੀ ਹੈ। ਐਂ ਤਾਂ ਸਰਕਾਰ ਸਾਡਾ ਵੀ ਟੈਕਸ ਮਾਫ ਕਰ ਦਿੰਦੀ ਹੈ ਬਹੁਤ ਵਾਰੀ ਬਿਆਨਾਂ ਦੇ ਵਿੱਚ, ਪਰ ਸਾਡਾ ਮਾਫ ਤਾਂ ਨਹੀਂ ਹੋ ਜਾਂਦਾ, ਸਾਨੂੰ ਭਰਨਾ ਪੈਂਦਾ। ਕਰੋਨਾ 'ਚ ਖੜੀਆਂ ਦੇ ਵੀ ਭਰੇ ਆ ਜੀ ਅਸੀਂ, ਠੀਕ ਹੈ ਜੀ। ਦੂਜੀ ਗੱਲ ਜਿਹੜੀ ਰਹਿ ਗਈ, ਇਹ 5 ਕਿਲੋਮੀਟਰ ਜਾਂ 8 ਕਿਲੋਮੀਟਰ ਵਾਲੇ ਘੇਰੇ ਦੀ ਗੱਲ ਆ। ਇਹ ਜਿਹੜਾ ਈ ਰਿਕਸ਼ਾ ਜੀ, ਇਹ ਆਟੋ ਰਿਕਸ਼ੇ ਦਾ ਇੱਕ ਬਦਲਾਅ ਹੈ। ਜਿਹੜਾ ਆਟੋ ਰਿਕਸ਼ਾ ਉਹ ਬਣਿਆ ਹੋਇਆ ਸੀਗਾ ਮਿਊਨਿਸਪਲ ਕਾਰਪੋਰੇਸ਼ਨ ਵਾਸਤੇ, ਜਿੱਦਾਂ ਜਿਵੇਂ ਵੱਡੇ ਜ਼ਿਲ੍ਹਿਆਂ ਵਾਸਤੇ, ਜਿੱਥੇ ਜ਼ਿਲ੍ਹਿਆਂ ਦੀ ਦੂਰ ਦੂਰ ਤੱਕ, ਜਿਵੇਂ ਮੰਨ ਕੇ ਲਓ 5-5, 7-7, 8-8 ਕਿਲੋਮੀਟਰ ਦੇ ਵਿੱਚ ਜ਼ਿਲ੍ਹੇ ਫੈਲੇ ਹੋਏ ਆ। ਜਿਵੇਂ ਮੰਨ ਕੇ ਲਓ ਲੁਧਿਆਣਾ ਆ ਗਿਆ ਜਾਂ ਮੋਗਾ ਆ ਗਿਆ, ਅੰਮ੍ਰਿਤਸਰ ਆ, ਫਰੀਦਕੋਟ ਆ, ਇਹ ਜ਼ਿਲ੍ਹੇ ਆ। ਇਹ ਆਟੋ ਰਿਕਸ਼ਾ ਚੱਲ ਹੀ ਇੱਥੇ ਸਕਦਾ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ। ਇਹ ਤਾਂ ਜਿੱਦਾਂ ਇਹਨਾਂ ਨੇ ਹਰ ਇੱਕ, ਜਿਵੇਂ ਮੰਨ ਕੇ ਚੱਲੋ ਇੱਥੇ ਆਪਣੇ ਬਾਘੇ ਪੁਰਾਣੇ ਵੀ ਖੜ੍ਹਿਆ ਤੇ ਜੀ, ਸਿੰਘਾਂ ਵਾਲੇ ਵੀ ਖੜ੍ਹੇ ਆ, ਸਮਾਲਸਰ ਵੀ ਖੜ੍ਹੇ ਆ। ਸਮਾਲਸਰ ਕਿਹੜਾ ਸ਼ਹਿਰ ਆ, ਸਿੰਘਾਂ ਵਾਲਾ ਕਿਹੜਾ ਸ਼ਹਿਰ ਆ? ਇਹਨਾਂ ਨੇ ਜਗ੍ਹਾ ਜਗ੍ਹਾ ਲੈ ਕੇ ਖੜ੍ਹਿਆਤੇ ਆ। ਹਰ ਇੱਕ ਇਹ ਆਪਰੇਟਰ ਦਾ ਨੁਕਸਾਨ ਕਰੀ ਜਾਂਦੇ ਆ।
ਇਹ ਜਿੱਥੋਂ ਮਿਲਦੀ ਸਵਾਰੀ, ਇਹ ਇਉਂ ਨਹੀਂ ਵੀ ਇਕੱਲਾ ਨਿਗਾਹਾ ਹੀ ਚੱਕਦੇ ਆ ਜੀ, ਇਹ ਬਾਘੇ ਪੁਰਾਣਿਓਂ ਕੋਟਕਪੂਰੇ ਤੱਕ ਦੀਆਂ ਸਵਾਰੀਆਂ ਢੋਂਦੇ ਆ, ਬਾਘੇ ਪੁਰਾਣਿਓਂ ਮੋਗੇ ਦੀਆਂ ਸਵਾਰੀਆਂ ਵੀ ਢੋਂਦੇ ਆ। ਵੀ ਕਹਿਣ ਦਾ ਮਤਲਬ ਜਿੱਥੋਂ ਦੀ ਸਵਾਰੀ ਮਿਲ ਜਾਂਦੀ ਹੈ, ਇਹ ਉੱਥੋਂ ਦੀ ਚੱਕ ਲੈਂਦੇ ਆ।
ਵੀਰੇ, ਇਹ ਕਹਿੰਦੇ ਵੀ ਸਾਨੂੰ ਜਦੋਂ ਅਸੀਂ ਨਿਗਾਹੇ ਲੈ ਕੇ ਜਾਂਦੇ ਆ ਤਾਂ ਤੁਸੀਂ ਬੰਦੇ ਉੱਥੇ ਖਲਿਆਰੇ ਹੋਏ ਆ ਤੇ ਸਾਡੇ ਕੋਲੋਂ ਕਹਿੰਦੇ ਪੈਸੇ ਆ ਜਿਹੜੇ ਪੈਸੇ ਵੀ ਖੋਹ ਲੈਂਦੇ ਆ, ਕਈ ਕੁਝ ਕਰਦੇ ਆ। ਇਹ ਸਰ ਕਿੰਨੀ ਕੁ ਸੱਚਾਈ?
ਇਹ ਤਾਂ ਜੀ ਬਿਲਕੁਲ ਝੂਠ ਆ, ਕਹਿਣ ਨੂੰ ਤਾਂ ਜਿਹੜਾ ਕੁਝ ਮਰਜ਼ੀ ਕਹੀ ਜਾਂਦੇ ਆ। ਅਸੀਂ ਜੀ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਵੀ ਜਿਹੜਾ ਸਾਡਾ ਕਾਰੋਬਾਰ ਆ ਜੀ, ਇਹ ਵੀ ਖੜਨ ਕਿਨਾਰੇ, ਖਤਮ ਹੋਣ ਕਿਨਾਰੇ ਹੋਇਆ ਵਾ। ਉਦੋਂ ਬਾਅਦ ਅਸੀਂ ਡੀਸੀ ਸਾਹਿਬ ਦੇ ਇੱਕ ਦਿਨ ਬੱਸਾਂ ਲਾ ਕੇ ਆਪਦੀਆਂ ਰੋਸ ਮੁਜ਼ਾਹਰਾ ਵੀ ਕੀਤਾ ਸੀ। ਉਦੋਂ ਬਾਅਦ ਉਹਨਾਂ ਨੇ ਇੱਕ ਸਾਡੀ ਮੀਟਿੰਗ ਬੁਲਾਈ, ਜਿਸ ਵਿੱਚ RTO madam, DSP traffic incharge, DC ਸਾਹਿਬ, ਸਾਰਿਆਂ ਨੇ ਸਾਨੂੰ ਭਰੋਸਾ ਦਵਾਇਆ ਵੀ ਜਿਹੜਾ ਅਨਲੀਗਲ ਆਪਰੇਸ਼ਨ ਹੈ ਬੰਦ ਕੀਤੇ ਜਾਣਗੇ। ਜੇ ਬੱਸ ਇੱਕ ਰੂਟ ਪਰਮਿਟ ਤੇ ਚੱਲ ਸਕਦੀ ਆ, ਉਹਨੂੰ ਜਿੱਥੋਂ ਦਾ ਪਰਮਿਟ ਮਿਲਿਆ ਉੱਥੇ ਹੀ ਚੱਲੂਗੀ, ਉਹ ਹੋਰ ਕਿਤੇ ਨਹੀਂ ਚੱਲ ਸਕਦੀ। ਉਸੇ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਪ੍ਰੋਟੋਕਾਲ ਆ, ਇਹ ਪ੍ਰੋਟੋਕਾਲ ਦੇ ਅੰਡਰ ਹੀ ਚੱਲਣਗੇ, ਉਦੋਂ ਬਾਅਦ ਅਸੀਂ ਨਹੀਂ ਚੱਲਣ ਦੇਵਾਂਗੇ। ਇਸੇ ਲਈ ਹੋਈ ਜੀ ਆਰਟੀਓ ਮੈਡਮ ਪਿਛਲੇ ਵੀਰਵਾਰ ਵੀ ਆਏ ਸੀ, ਉਹਨਾਂ ਨੇ ਚਲਾਨ ਵੀ ਕੀਤੇ ਆ, ਜਿਹਦੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਆਪਣੇ ਥਾਣੇ ਦੇ ਵਿੱਚ। ਕੁਝ ਈ ਰਿਕਸ਼ੇ, ਕੁਝ ਆਟੋ ਬੰਦ ਵੀ ਕਰਕੇ ਗਏ ਆ, ਜਿਹੜੇ ਜਾਣੀ ਕਿ ਬਿਲਕੁਲ ਹੀ ਜਿਵੇਂ ਕੋਈ 8 ਮਾਡਲ ਆ, ਕੋਈ 10 ਮਾਡਲ ਆ, ਉਦੋਂ ਬਾਅਦ ਕਿਤੇ ਕਿਸੇ ਨੇ ਪਾਸਿੰਗ ਹੀ ਨਹੀਂ ਕਰਾਈ, ਕੋਈ ਫਿਟਨੈਸ ਹੀ ਹੈ ਨਹੀਂ, ਕਿਸੇ ਦਾ ਕੋਈ ਟੈਕਸ ਹੀ ਹੈ ਨਹੀਂ। ਜਿਹੜਾ ਇੱਕ ਆਟੋ ਆ ਨਾ ਕਾਲਾ, ਜਿਹੜਾ ਤੇਲ ਤੇ ਚੱਲਦਾ, ਉਹਨੂੰ ਵੀ ਇੱਕ ਬੱਸ ਜਿੰਨੇ ਡਾਕੂਮੈਂਟ ਚਾਹੀਦੇ ਆ। ਇਹ ਤਾਂ ਕਹਿ ਦਿੰਦੇ ਆ ਜੀ ਬੱਸ ਅਸੀਂ ਇੱਕ ਰਿਕਸ਼ਾ ਲੈ ਲਿਆ ਤੇ ਬਸ ਸਾਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਗੀ। ਜਿਹੜੀ ਸਵਾਰੀ ਬੈਠਦੀ ਆ, ਇੱਕ ਬੱਸ ਆ ਜੀ, ਬੱਸ ਨੂੰ ਫਿਟਨੈਸ ਜ਼ਰੂਰੀ ਆ, ਬੀਮਾ ਜ਼ਰੂਰੀ ਆ, ਟੈਕਸ ਉਹਦਾ ਭਰਨਾ ਜ਼ਰੂਰੀ ਹੈ। ਸਾਰੀਆਂ ਚੀਜ਼ਾਂ 'ਚੋਂ ਕੋਈ ਵੀ ਕਾਗਜ਼ ਨਾ ਹੋਵੇ, ਰੱਬ ਨਾ ਕਰੇ ਕੋਈ ਹਾਦਸਾ ਵਾਪਰ ਜਾਵੇ, ਕਿਹਦੇ ਤੇ ਸਵਾਰੀ ਕਲੇਮ ਕਰੂਗੀ? ਜਿਹੜੇ ਇਹ ਅਨਲੀਗਲ ਆਪਰੇਸ਼ਨ ਚਲਾਈ ਜਾਂਦੇ ਆ, ਹਾਦਸਾ ਤਾਂ ਕਿਸੇ ਚੀਜ਼ ਨਾਲ ਵੀ ਵਾਪਰ ਸਕਦਾ। ਕੱਲ ਨੂੰ ਇਹਨਾਂ ਨਾਲ ਕਿਸੇ ਨਾਲ ਹਾਦਸਾ ਵਾਪਰ ਜਾਂਦਾ, ਸਵਾਰੀ ਕਿਹਦੇ ਤੇ ਕਲੇਮ ਕਰੂਗੀ? ਕਿੱਥੋਂ ਉਹਨੂੰ ਕਲੇਮ ਮਿਲੂਗਾ? ਕਿੱਥੋਂ ਉਹਦਾ ਇਲਾਜ ਕਰਾਊ? ਕਿੱਥੋਂ? ਜੇ ਮੰਨ ਕੇ ਚੱਲੇ ਰੱਬ ਨਾ ਕਰੇ ਕਿਸੇ ਦੀ ਕੋਈ ਜਾਨ ਹੀ ਚਲੀ ਜਾਂਦੀ ਤੇ ਪਰਿਵਾਰ ਨੂੰ ਕਿੱਥੋਂ ਕਲੇਮ ਮਿਲੂਗਾ?
ਇਹ ਕਹਿੰਦੇ ਵੀ ਦੂਜਾ ਅਸੀਂ ਬੀਮੇ ਵਗੈਰਾ ਆਰਸੀਆਂ ਬਣਾਈਆਂ ਹੈਗੀਆਂ ਵੀ ਉਹ ਤੇ ਸਰਕਾਰ ਨੇ ਲੀਗਲ, ਉਹ ਕਹਿੰਦੇ ਵੀ 5 ਕਿਲੋਮੀਟਰ ਦਾ ਘੇਰਾ ਕਰਤਾ, ਕੀ ਉਹ 5 ਕਿਲੋਮੀਟਰ ਚਲਾ ਸਕਦੇ ਜਾਂ ਨਹੀਂ ਚਲਾ ਸਕਦੇ?
ਨਹੀਂ, ਦੇਖੋ ਬਰਾੜ ਸਾਹਿਬ, ਬਿਲਕੁਲ ਗਲਤ ਹੈ ਜੋ ਵੀ ਇਹ ਇਹਨਾਂ ਨੂੰ ਹੋਇਆ। ਜਿਹੜੀ ਪੰਜਾਬ ਸਰਕਾਰ ਦੀ ਗਾਈਡਲਾਈਨ ਹੈ ਨਾ, ਉਹਦੇ ਤਾਂ ਇਹ ਸ਼ਹਿਰ ਜਿਹੜੇ ਕਾਰਪੋਰੇਸ਼ਨ ਆ ਉਹਨਾਂ ਦੇ ਵਿੱਚ ਹੀ ਚੱਲ ਸਕਦੇ ਆ, ਨਾ ਕਿ ਆਮ ਪਿੰਡਾਂ ਨੂੰ। ਇਹਨਾਂ ਨੇ ਤਾਂ ਇੱਕ ਇਹ ਬਣਾ ਲਿਆ ਵੀ ਆਪਾਂ ਜਿੱਧਰ ਨੂੰ ਵੀ ਜਾਂਦੇ ਆ ਸਾਰੇ ਪਿੰਡਾਂ ਨੂੰ, ਇਕੱਲੇ ਨਿਗਾਹੇ ਦੀ ਨਹੀਂ ਗੱਲ ਜੀ, ਜਿੰਨੇ ਵੀ ਬਾਘੇ ਪੁਰਾਣੇ ਦੇ ਆਲੇ ਦੁਆਲੇ ਦੇ ਪਿੰਡ ਆ, ਸਾਰੇ ਪਿੰਡਾਂ ਨੂੰ ਇਹ ਚੱਲਦੇ ਆ। ਬੱਸਾਂ ਵਾਲਿਆਂ ਨਾਲ ਨਜਾਇਜ਼ ਲੜਾਈ ਝਗੜਾ ਕਰਦੇ ਆ। ਜਿਹੜੇ ਇਲਜ਼ਾਮ ਲਾਉਂਦੇ ਆ ਲੁੱਟ ਖੋਹ ਵਾਲੇ, ਬੱਸ ਵਾਲਾ ਤਾਂ ਇੱਕ ਇਹੋ ਜਿਹਾ, ਅਸੀਂ ਤਾਂ ਇੱਕ ਪ੍ਰਸ਼ਾਸਨ ਅੱਗੇ ਗੁਹਾਰ ਲਾਉਣੇ ਆ ਜੀ। ਅਸੀਂ ਆਪਦੀ ਸੱਚ ਦੀ ਲੜਾਈ ਲੜਦੇ ਆ, ਪ੍ਰਸ਼ਾਸਨ ਸਾਡਾ ਸਾਥ ਦਿੰਦਾ ਹੈ ਵਧੀਆ। ਸਾਡਾ ਐਸਐਚਓ ਸਾਹਿਬ ਨੇ ਵੀ ਸੁਣੀ, ਮੈਡਮ ਆਰਟੀਏ ਨੇ ਵੀ ਸੁਣੀ ਹੈ ਵੀ ਜੋ ਜਾਇਜ਼ ਹੈ। ਜੇ ਸਾਡੀ ਬੱਸ ਨਜਾਇਜ਼ ਚੱਲਦੀ ਹੈ ਤਾਂ ਅਸੀਂ ਉਹਨਾਂ ਨੂੰ ਕਿਹਾ ਸਾਡੀ ਬੱਸ ਵੀ ਬੰਦ ਕਰ ਦਿਓ ਜੀ, ਸਾਨੂੰ ਕੋਈ ਇਤਰਾਜ਼ ਨਹੀਂਗਾ, ਪਰ ਇਹ ਅਨਲੀਗਲ ਚੱਲਦੇ ਆ, ਇਹਨਾਂ ਤੇ ਜਿਹੜੇ
ਉਹ ਤਾਂ ਕਹਿੰਦੇ ਵੀ ਤੁਸੀਂ ਕਹਿੰਦੇ ਵੀ ਉਹ ਅਨਲੀਗਲ ਕਹਿੰਦੇ ਚਾਰ ਚਾਰ ਬੱਸਾਂ ਚਲਾਉਂਦੇ ਜਿੱਦੇ ਵੀਰਵਾਰ ਨੂੰ।
ਬਿਲਕੁਲ ਬਰਾੜ ਸਾਹਿਬ, ਇਹ ਟਾਈਮ ਪਹਿਲਾਂ ਹੁੰਦੇ ਸੀ ਵੀ ਇੱਕ ਪਰਮਿਟ ਤੇ ਚਾਰ ਬੱਸਾਂ ਚੱਲਦੀਆਂ ਸੀ, ਹੁਣ ਕੀ ਇਹਦੇ ਉਲਟ ਹੋ ਗਿਆ। ਜੇ 8 ਪਰਮਿਟ ਆ ਤਾਂ ਬੱਸਾਂ ਦੋ ਹੀ ਚੱਲਦੀਆਂ, 6 ਘਰੇ ਖਲਿਆਰੀਆਂ ਹੋਈਆਂ। ਕਾਰਨ ਇਹਦਾ ਇਹ ਆ ਵੀ ਟਾਈਮ ਘਟ ਗਿਆ ਸਾਡਾ, ਅਸੀਂ ਉਹ ਡਬਲ ਡਬਲ ਟਾਈਮ ਕਰਕੇ ਸਵਾਰੀ ਇਹਨਾਂ ਨੇ ਕੁਝ ਘਟਾਤੀ, ਇਹਦੇ ਕਰਕੇ ਅਸੀਂ ਖੜੀਆਂ ਦਾ ਟੈਕਸ ਖੜੀਆਂ ਦਾ ਅਸੀਂ ਬੀਮਾ ਭਰਦੇ ਆਂ। ਕਾਰਨ ਕੀ ਆ, ਅਸੀਂ ਵੀਰਵਾਰ ਨੂੰ ਸਾਡੇ ਟਾਈਮ ਮੰਨ ਲਓ 25 ਟਾਈਮ ਹੈ ਮੁੱਦਕੀ ਬਾਘਾ ਪੁਰਾਣਾ, ਅਸੀਂ ਉਹ 8 ਦਿਨਾਂ ਬਾਅਦ ਬੱਸ ਜਿਹੜੀ ਕੱਢਦੇ ਆ ਨਾ, ਕੋਈ ਉਹਦਾ ਮਗਲੈਲ, ਉਹਦਾ ਕੋਈ ਗਰੀਸ ਕਰਾਉਣ ਦੇ ਮਾਰੇ ਵੀ ਭਾਈ ਨਾਲੇ ਤਾਂ ਆਪਣੀ ਗੱਡੀ ਚੱਲ ਜੂ, ਨਾਲੇ ਥੋੜਾ ਵੀ ਮੇਲਾ ਬਾਬੇ ਦਾ ਲੱਗਦਾ ਵੀ ਸਵਾਰੀ ਨੂੰ ਰਾਹਤ ਮਿਲੂ।
ਨਹੀਂ, ਤੁਸੀਂ ਬਦਲ ਕੇ ਚਲਾਉਂਦੇ ਆ ਜਾਂ ਡਬਲ ਚਲਾਉਂਦੇ ਆ?
ਬਿਲਕੁਲ ਜੀ, ਆਪਦੇ ਹੀ ਰੂਟ ਹੈ। ਜਿਹੜੇ ਟਾਈਮ ਟੇਬਲ ਆਰਟੀਏ ਨੇ ਟਾਈਮ ਟੇਬਲ ਬਣਾਇਆ ਹੋਇਆ ਸਾਡਾ ਜੁਆਇੰਟ ਜੀ, ਉਹ ਟਾਈਮ ਟੇਬਲ ਦੇ ਅਨੁਸਾਰ ਹੀ ਬੱਸ ਵਾਲਾ ਚੱਲਣ ਦਿੰਦਾ। ਇੱਕ ਦੂਜੀ ਬੱਸ ਵਾਲਾ ਇੱਕ ਮਿੰਟ ਵੀ ਨਹੀਂ ਲਾਉਣ ਦਿੰਦਾ ਕਿਸੇ ਦਾ। ਜੇ ਇੱਕ ਮਿੰਟ ਲੇਟ ਆ ਤਾਂ ਬੱਸ ਵਾਲੇ ਆਪਸ ਵਿੱਚ ਹੀ ਲੜ ਪੈਂਦੇ ਆ। ਇਹਦੇ ਕਰਕੇ ਜੋ ਵੀ ਆਪਦੇ ਟਾਈਮ ਦੇ ਵਿੱਚ ਜਿੰਨੇ ਉਹਦੇ ਪਰਮਿਟ ਆ, ਉਹਨਿਆਂ ਤੋਂ ਵੀ ਘੱਟ ਚਲਾ ਰਿਹਾ ਉਹ। ਜੇ ਪੰਜ ਪਰਮਿਟ ਆ ਤਾਂ ਬੱਸਾਂ ਉਹ ਤਿੰਨ ਹੀ ਚਲਾਉਂਦਾ।
ਟੋਟਲ ਬੱਸਾਂ ਦੇ ਕਿਹੜੇ ਕਿਹੜੇ ਪਾਸੇ ਰੂਟ ਆ ਤੁਹਾਡੇ, ਕਿੰਨੀਆਂ ਬੱਸਾਂ?
ਬੱਸਾਂ ਦੇਖੋ ਜੀ, ਇੱਥੋਂ ਭਗਤਾ ਬਾਘਾ ਪੁਰਾਣਾ ਜੀ, ਮੁੱਦਕੀ ਬਾਘਾ ਪੁਰਾਣਾ, ਬਰਗਾੜੀ ਬਾਘਾ ਪੁਰਾਣਾ, ਬਾਜਾਖਾਨਾ ਬਾਘਾ ਪੁਰਾਣਾ ਜੀ, ਤਕਰੀਬਨ ਆਹ ਘੋਲੀਆ ਲੋਪੋ ਕੰਨੀ ਆ ਜੀ, ਬਾਘਾ ਪੁਰਾਣਾ ਲੋਪੋ ਆ ਜੀ। ਸਾਰੇ ਰੂਟਾਂ ਦੀ ਪਰਮਿਟ ਮਿੰਨੀ ਬੱਸਾਂ 'ਚ ਜਾਂਦੇ ਆ। ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜੇ ਪਿੰਡਾਂ ਨੂੰ ਨਹੀਂ ਬੱਸਾਂ ਜਾਂਦੀਆਂ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਉੱਥੇ ਚੱਲੀ ਜਾਓ, ਲੈ ਜਾਓ ਸਵਾਰੀ, ਸਵਾਰੀ ਨੂੰ ਵੀ ਸਹੂਲਤ ਮਿਲੂਗੀ, ਪਰ ਜਿੱਥੇ ਅਸੀਂ ਚੱਲਦੇ ਆ ਉੱਥੇ ਤਾਂ ਸਾਡੀ ਰੋਟੀ।
ਵੀ ਜਿਹੜੇ ਪਾਸੇ ਤੁਹਾਡੀਆਂ ਬੱਸਾਂ ਚੱਲਦੀਆਂ ਉਸ ਪਾਸੇ ਮਨਾਹੀ ਹੈ ਕਹਿ ਸਕਦੇ।
ਹਾਂਜੀ ਹਾਂ, ਅਸੀਂ ਮਨਾਹੀ ਨਹੀਂ, ਅਸੀਂ ਤਾਂ ਇਹ ਕਹਿੰਦੇ ਵੀ ਤੁਸੀਂ ਗੈਰ ਕਾਨੂੰਨੀ ਆ, ਅਸੀਂ ਕਾਨੂੰਨ ਅਨੁਸਾਰ ਚੱਲਦੇ ਆ। ਸਾਨੂੰ ਤਾਂ ਇੱਕ ਡਾਕੂਮੈਂਟ ਘੱਟ ਆ, ਸਾਡੀ ਇੱਕ ਪਾਸਿੰਗ ਵੀ ਨਹੀਂ ਹੁੰਦੀ ਆਰਸੀ ਤੋਂ। ਮੰਨ ਲਓ ਜੇ ਅਸੀਂ ਇੱਕ 10 ਰੁਪਏ ਵੀ ਸਾਡਾ ਘੱਟ ਆ ਨਾ ਜੀ ਜੁਰਮਾਨਾ, ਤਾਂ ਸਾਡੀ ਪਾਸਿੰਗ ਉੱਥੇ ਹੀ ਰੁਕ ਜਾਣੀ ਹੈ। ਉਹ 10 ਰੁਪਏ ਅਸੀਂ ਪੇਡ ਕਰਾਂਗੇ ਤਾਂ ਫੇਰ ਸਾਡੀ ਪਾਸਿੰਗ ਹੋਣੀ ਹੈ।
ਤੇ ਹੁਣ ਜਿਵੇਂ ਇਹ ਈ ਰਿਕਸ਼ਾ ਲਈ ਫਿਰਦੇ ਆ ਵੀ ਉਹ ਕਹਿੰਦੇ ਅਸੀਂ ਗਰੀਬ ਪਰਿਵਾਰ ਆ ਸਾਰੇ, ਵੀ ਅਸੀਂ ਉਹਦਾ ਰੋਜੀ ਰੋਟੀ ਚਲਾਉਂਦੇ ਹੈਗੇ ਇਹਦੇ ਨਾਲੋਂ, ਤੁਹਾਨੂੰ ਕੀ ਲੱਗਦਾ ਵੀ ਸਾਰੇ ਬੰਦੇ ਉਹ?
ਹੂੰ। ਦੇਖੋ ਬਰਾੜ ਸਾਹਿਬ, ਇਹ ਗੱਲ ਐਂ ਆ ਜਾਂਦੀ ਹੈ, ਹਰ ਗੱਲ ਇਹ ਗਰੀਬੀ ਵਰਗ ਦੇ ਵਿੱਚ ਨਿਕਲ ਜਾਂਦੇ ਆ। ਜੇ ਕੋਈ ਵੀ ਗੱਲ ਆਉਂਦੀ ਹੈ ਵੀ ਗਰੀਬ ਹੈ, ਜੋ ਕੋਈ ਪਾਸੇ ਆਸੇ ਵਾਲਾ ਵੀ ਇਹ ਗੱਲ ਸੋਚਦਾ ਵੀ ਇਹ ਗਰੀਬ ਬੰਦੇ ਦਾ ਧੱਕਾ ਹੈ। ਕਾਰਨ ਇਹ ਅਨਲੀਗਲ ਕੋਈ ਵੀ ਕੰਮ ਹੈ ਬਰਾੜ ਸਾਹਿਬ ਨਹੀਂ ਹੋ ਸਕਦਾ। ਕਾਨੂੰਨ ਵੀ ਤੱਕ ਕਾਨੂੰਨ ਵੀ ਕੋਈ ਹੈਗਾ ਨਾ, ਕਾਨੂੰਨ ਦੇ ਅੰਡਰ ਹੀ ਜੋ ਕੁਝ ਕੰਮ ਹੁੰਦਾ ਜੀ। ਇਹ ਗੈਰ ਕਾਨੂੰਨੀ ਕਰਦੇ ਆ ਤਾਂ ਗੈਰ ਕਾਨੂੰਨੀ ਗਲਤ ਹੈ ਜੀ। ਹੁਣ ਦੇਖੋ ਕਿੰਨੇ ਕ੍ਰਾਈਮ ਹੁੰਦੇ ਆ, ਲੁੱਟਾਂ ਖੋਹਾਂ ਹੁੰਦੀਆਂ। ਹੁਣ ਆਪਣੇ ਸਾਬਣ ਵਾਲੀ ਗੱਡੀ ਦਿਨ ਦਿਹਾੜੇ ਈ ਰਿਕਸ਼ੇ ਨਾਲ ਲੁੱਟੀ ਗਈ ਹੈ। ਕਾਰਨ ਕੀ ਹੈ? ਸਵਾਰੀ ਇੱਕ ਈ ਰਿਕਸ਼ਾ ਜਾ ਵੜਿਆ, ਉਹਦਾ ਪਤਾ ਹੀ ਨਹੀਂ ਵੀ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ। ਇੱਕ ਮੋਹਾਲੀ ਦੇ ਬੰਦੇ ਦੇ ਨਾਂ ਆਟੋ ਆ ਜਿਹੜਾ ਭੂੰਡ ਖੱਟਾ, ਮੋਹਾਲੀ ਦਾ ਬੰਦਾ, ਉਹਦੇ ਨਾਲ ਚੱਲੀ ਜਾਂਦਾ, ਚਲਾਉਂਦਾ ਬਾਘੇ ਪੁਰਾਣੇ ਦਾ। ਜੇ ਕੋਈ ਵੱਡਾ ਹਾਦਸਾ ਹੋ ਗਿਆ, ਉਹਨੇ ਤਾਂ ਇੱਕ ਮੋਢੇ ਤੇ ਸਾਫਾ ਰੱਖਣਾ ਤੇ ਸਵਾਰੀ ਬਣ ਕੇ ਹੀ ਖੜ ਜਾਣਾ। ਉਹਨੇ ਕਹਿਣਾ ਮੈਨੂੰ ਤਾਂ ਪਤਾ ਹੀ ਨਹੀਂ ਕਿਹਦਾ ਇਹ, ਤੇ ਫਿਰ ਉਹ ਕਿਹਨੂੰ ਫੜੂ ਸਵਾਰੀ, ਦੱਸੋ ਜੀ।
ਹੁਣ ਅਗਲਾ ਕਦਮ ਤੁਹਾਡਾ ਕੀ ਹੈ?
ਅਗਲਾ ਕਦਮ ਤਾਂ ਸਾਡਾ ਇਹੀ ਆ, ਪ੍ਰਸ਼ਾਸਨ ਤੱਕ ਗੁਹਾਰ ਆ ਵੀ ਅਸੀਂ ਇਹ ਜਿਹੜੇ ਨਜਾਇਜ਼ ਚੱਲਦੇ ਆ ਪਿੰਡਾਂ ਨੂੰ ਨਹੀਂ ਚੱਲਣ ਦੇਵਾਂਗੇ। ਪ੍ਰਸ਼ਾਸਨ ਦਾ ਹੀ ਸਾਥ ਲਵਾਂਗੇ ਜੀ। ਅਸੀਂ ਨਜਾਇਜ਼ ਲੜਾਈ ਝਗੜਾ ਨਹੀਂ ਕਰਾਂਗੇ, ਅਸੀਂ ਪ੍ਰਸ਼ਾਸਨ ਦੀ ਮਦਦ ਨਾਲ ਹੀ ਬੰਦ ਕਰਾਉਣੇ।
ਇਹ ਪ੍ਰਸ਼ਾਸਨ ਨੇ ਹੁਣ ਤੱਕ ਕੀ ਕੀਤਾ?
ਪ੍ਰਸ਼ਾਸਨ ਨੇ ਵਧੀਆ ਜੀ, ਜਿਹੜੇ ਚੱਲਦੇ ਸੀ ਚੈਕਿੰਗ ਕਰਕੇ ਜੀ, ਡੀਸੀ ਸਾਹਿਬ ਦੇ ਹੁਕਮ ਸੀ, ਆਰਟੀਏ ਮੈਡਮ ਸਾਹਿਬ ਨੇ, ਜਿਨ੍ਹਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ ਸੀ ਉਹ ਥਾਣੇ ਦੇ ਵਿੱਚ ਹਜੇ ਵੀ ਬੰਦ ਹੈ, ਬੰਦ ਕੀਤੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪੁਲਿਸ ਦਾ ਵੀ ਧੰਨਵਾਦ ਕਰਦੇ ਹਾਂ, ਆਰਟੀਏ ਮੈਡਮ ਦਾ ਵੀ ਧੰਨਵਾਦ ਕਰਦੇ ਹਾਂ, ਐਸਐਚਓ ਸਾਹਿਬ ਦਾ, ਡੀਐਸਪੀ ਸਾਹਿਬ ਦਾ ਜੀ।
ਹੁਣ ਅਗਲਾ ਕਦਮ?
ਅਗਲਾ ਕਦਮ ਤਾਂ ਬਸ ਇਹੀ ਹੈ ਵੀ ਜੋ ਵੀ ਅੱਗੇ ਆਸਤੇ ਜੇਕਰ ਇਹ ਨਹੀਂ ਸਾਡੇ ਨਾਲ ਧੱਕਾ ਕਰਨਗੇ, ਚੱਲਣਗੇ, ਤਾਂ ਬੱਸਾਂ ਰੋਕ ਦਿਆਂਗੇ ਜੀ ਅਸੀਂ।
ਨਹੀਂ, ਬੱਸਾਂ ਰੋਕ ਦਿਆਂਗੇ, ਹੋਰ ਲੜਨ ਲੋਕੇ ਤਾਂ ਹੈ ਨਹੀਂ।
ਹਾਂਜੀ ਹਾਂ।
ਇੱਕ ਜੀ ਸਾਡੀ ਨਗਰ ਕੌਂਸਲ ਨੂੰ ਵੀ ਬੇਨਤੀ ਹੈ ਵੀ ਇਹ ਬੱਸ, ਈ ਰਿਕਸ਼ੇ ਜਿਹੜੇ ਬੱਸ ਸਟੈਂਡ ਦੇ ਵਿੱਚ ਖੜ੍ਹ ਜਾਂਦੇ ਆ, ਜਿਹੜਾ ਬੱਸ ਸਟੈਂਡ ਆ ਉਹ ਬੱਸ ਸਟੈਂਡ ਬੱਸਾਂ ਵਾਸਤੇ ਹੀ ਬਣਿਆ ਹੁੰਦਾ, ਨਾ ਕਿ ਈ ਰਿਕਸ਼ਿਆਂ ਵਾਸਤੇ। ਕਿਤੇ ਵੀ ਤੁਸੀਂ ਪੂਰੇ ਪੰਜਾਬ ਦੇ ਵਿੱਚ ਵੇਖ ਲਓ ਵੀ ਕਿਤੇ ਬੱਸ ਸਟੈਂਡ ਦੇ ਵਿੱਚ ਈ ਰਿਕਸ਼ਾ ਖੜ੍ਹਦਾ ਹੋਵੇ। ਇੱਕ ਬਾਘਾ ਪੁਰਾਣਾ ਹੀ ਇਹੋ ਜਿਹਾ ਸ਼ਹਿਰ ਆ ਜਿੱਥੇ ਈ ਰਿਕਸ਼ਾ ਬੱਸ ਸਟੈਂਡ ਦੇ ਵਿੱਚ ਖੜ੍ਹਦਾ। ਸਾਡੀ ਨਗਰ ਕੌਂਸਲ ਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਵੀ ਇਹਨਾਂ ਨੂੰ ਬੱਸ ਅੱਡੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਠੀਕ ਹੈ ਜੀ। ਦੂਸਰੀ ਗੱਲ ਇਹ ਆ ਵੀ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਕੋਈ ਨਾ ਕੋਈ ਜਿਹੜੀ ਬਣਦੀ ਕਾਰਵਾਈ ਹੈ ਨਾ, ਵੀ ਇਹਦੇ ਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਿਆ ਜਾਵੇ, ਕਿਉਂਕਿ ਤਾਦਾਦ ਇਹਨਾਂ ਦੀ ਇੰਨੀ ਜ਼ਿਆਦਾ ਵੱਧ ਰਹੀ ਆ। ਰੋਜ਼ ਇਹ 5-5, 10-10 ਰੋਜ਼ ਲਈ ਆਉਂਦੇ ਆ, ਕਿਉਂਕਿ 5000 ਰੁਪਇਆ ਲੈ ਕੇ ਦੇ ਦਿੰਦੇ ਆ ਜੀ। ਫਿਰ 15-15 ਸਾਲ ਦੇ ਨਾਬਾਲਗ ਬੱਚੇ ਚਲਾਈ ਜਾਂਦੇ ਆ, ਹੈਂਡੀਕੈਪਟ ਚਲਾਈ ਜਾਂਦੇ ਆ। ਬਹੁਤ ਹਾਲਾਤ ਮਾੜੇ ਹੋਏ ਵੇ ਆ।
ਨਹੀਂ, ਜਿਹੜੇ ਰਿਕਸ਼ਾ ਚਲਾਉਂਦੇ ਉਹਨਾਂ ਦੇ ਆਪਦੇ ਨਹੀਂ ਇਹ?
ਆਪਦੇ ਨਹੀਂ ਜੀ ਇਹ। ਕਈ ਵਾਰੀ ਵਿੱਚੋਂ ਇਦਾਂ, ਅਸੀਂ ਤਾਂ ਇਹ ਵੀ ਬੇਨਤੀ ਕਰਦੇ ਹਾਂ ਵੀ ਮਾਲਕ ਚਾਲਕ ਹੀ ਹੋਵੇ, ਜਿਹੜਾ ਮਾਲਕ ਆ ਉਹੀ ਚਲਾਵੇ। ਇਹ ਤਾਂ ਕਿ ਇੱਥੇ ਬਾਘੇ ਪੁਰਾਣੇ ਦੇ ਵਿੱਚ ਇਦਾਂ ਵੀ ਇੱਕ ਕੋਈ ਹੈਗਾ ਇੱਥੋਂ ਦਾ ਮੰਡੀਰਾਂ ਦਾ ਕੋਈ ਖਾਲਸਾ ਜੀ, ਉਹਦੇ 15-20 ਪਾਏ ਹੋਏ ਆ, ਉਹਦੇ 3-300, 4-400 ਰੁਪਇਆ ਰੋਜ਼ ਦਿਹਾੜੀ ਦੇ ਦਿੱਤੇ ਵੇ ਆ। ਉਹ ਇਹਨਾਂ ਦਾ ਵੀ ਰੁਜ਼ਗਾਰ ਮਾਰ ਰਿਹਾ। ਇੱਕ ਬੰਦਾ 4000 ਰੁਪਇਆ ਤੜਕੇ ਇਕੱਠਾ ਕਰਕੇ ਲੈ ਜਾਂਦਾ।
ਉਹਨਾਂ ਦੀ ਤੁਸੀਂ ਪਛਾਣ ਕਿਵੇਂ ਕੀਤੀ ਹੈ?
ਉਹਨਾਂ ਦੇ ਜੀ ਸਟਿੱਕਰ ਲੱਗੇ ਹੋਏ ਆ ਬਕਾਇਦਾ ਉਹਦੇ ਵੀ ਆ ਫਲਾਨੇ ਦਾ, ਫਲਾਨੇ ਦਾ, ਉਹਦੇ ਸਟਿੱਕਰ ਲੱਗੇ ਹੋਏ। ਇਹਨਾਂ ਨੂੰ ਵੀ ਪਤਾ ਇਹ ਆਏ ਕੋਈ ਕਾਰਵਾਈ ਆਪਦੀ ਕਰਦੇ ਹੀ ਨਹੀਂ ਬੰਦੇ। ਇਹਨਾਂ ਨੂੰ ਅਸੀਂ ਵੀ ਬਹੁਤ ਵਾਰੀ ਕਿਹਾ, ਸਾਰੇ ਗਲਤ ਆ, ਕਿਉਂਕਿ ਜਦੋਂ ਮੈਂ ਗਲਤ ਆ ਜੀ, ਮੈਂ ਦੂਜੇ ਨੂੰ ਕਿਵੇਂ ਰੋਕ ਦੂੰਗਾ? ਜੇ ਮੈਂ ਸਹੀ ਹੂੰ, ਮੈਂ ਤਾਂ ਹੀ ਕਿਸੇ ਨੂੰ ਰੋਕੂੰਗਾ ਨਾ। ਜਦੋਂ ਮੈਂ ਖੁਦ ਗਲਤ ਕਰੀ ਜਾਣਾ ਤੇ ਮੈਂ ਦੂਜੇ ਨੂੰ ਕਿਵੇਂ ਰੋਕੂੰਗਾ? ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਮਾਲਕ ਚਾਲਕ ਕੀਤਾ ਜਾਵੇ, ਲਾਇਸੈਂਸ ਹੋਲਡਰ ਚਲਾਏ ਜਾਣ। ਨਾਬਾਲਗ ਬੱਚੇ 15-15 ਸਾਲ ਦੇ ਚਲਾਏ ਜਾਂਦੇ ਆ। ਫਿਰ ਬਾਘਾ ਪੁਰਾਣਾ ਕਿੱਡਾ ਕੁ ਸ਼ਹਿਰ ਹੈ ਜੀ, ਚੌਂਕ ਦੇ ਵਿੱਚ ਖੜ੍ਹ ਕੇ ਵੇਖ ਲਓ, ਇੱਧਰ ਨੂੰ ਨਿਗਾਹ ਮਾਰੋ ਤਾਂ ਸਮਾਲਸਰ ਦਿਸਣ ਲੱਗ ਜਾਂਦਾ, ਪਹਿਲੇ ਪਾਸੇ ਨਿਗਾਹ ਮਾਰੋ ਸਿੰਘਾਂ ਵਾਲਾ ਦਿਸ ਜਾਂਦਾ ਜੀ, ਇੱਧਰ ਨਿਗਾਹ ਮਾਰੋ ਫੂਲੇ ਵਾਲਾ ਪੁਲ ਦੀਂਦਾ ਗਾ। ਇੱਥੇ ਛੋਟਾ ਜਿਹਾ ਸ਼ਹਿਰ ਆ, 350, 400 ਈ ਰਿਕਸ਼ਾ ਹੋ ਗਿਆ। ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ। ਇਕੱਲੇ ਬੱਸਾਂ ਵਾਲਿਆਂ ਨੂੰ ਨਹੀਂ ਸਮੱਸਿਆ ਜੀ, ਆਮ ਜਨਤਾ ਨੂੰ ਵੀ ਸਮੱਸਿਆ। ਤੁਸੀਂ ਜਦੋਂ ਮਰਜ਼ੀ ਦੇਖ ਲਓ, ਇੱਥੇ ਬੱਸ ਅੱਡੇ ਦੇ ਬਾਹਰ ਦੇ ਵਿੱਚ ਜਗ੍ਹਾ ਨਹੀਂ ਹੁੰਦੀ। ਤੁਸੀਂ ਕਿਸੇ ਪਾਸਿਓਂ ਲੰਘਣਾ, ਕਿਸੇ ਕੋਈ ਐਂਬੂਲੈਂਸ ਨੇ ਲੰਘਣਾ, ਕਿਸੇ ਹੋਰ ਨੇ ਲੰਘਣਾ, ਹਰ ਵਕਤ ਜਾਮ ਦੀ ਸਮੱਸਿਆ ਹੁੰਦੀ ਹੈ। ਸਾਡੀ ਬੇਨਤੀ ਹੈ ਵੀ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ।
ਬਿਲਕੁਲ, ਅੱਜ ਇਹਨਾਂ ਨੇ ਕਿਹਾ ਵੀ ਈ ਰਿਕਸ਼ਾ ਦਾ ਜਿਹੜਾ ਇਹ ਸਮੱਸਿਆ ਹੈ, ਸਰਕਾਰ ਜਲਦੀ ਹੱਲ ਕੱਢੇ। ਸਰਕਾਰ ਇਸ ਵੱਲ ਧਿਆਨ ਦੇਊ ਤਾਂ ਬਹੁਤ ਜਲਦ ਇਹ ਮਸਲਾ ਹੱਲ ਕਰਾ ਵੀ ਸਕਦੀ ਹੈ, ਤੇ ਨਹੀਂ ਇਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ, ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਵੀ ਜੇਕਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਇਹ ਬੱਸਾਂ ਘਰੇ ਲਾਉਣ ਲਈ ਮਜਬੂਰ ਹੋਣਗੇ, ਤੇ ਜਿਹਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਆ ਪਬਲਿਕ ਨੂੰ ਵੀ ਹੋਊਗਾ ਤੇ ਸਰਕਾਰ ਨੂੰ ਵੀ ਹੋਊਗਾ। ਉਮੀਦ ਕਰਦੇ ਹਾਂ ਤੁਹਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਕੈਮਰਾਮੈਨ ਰਾਜ ਬਰਾੜ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਬਾਘਾ ਪੁਰਾਣਾ।